ਬਿਕਰਮਜੀਤ ਸਿੰਘ majithia ਦੇ ਉੱਤੇ ਸਖਤੀ ਵੱਧਦੀ ਜਾ ਰਹੀ ਹੈ। ਪਹਿਲਾਂ 7 ਦਿਨ ਦੀ ਰਿਮਾਂਡ ਤੇ ਉਸ ਤੋਂ ਬਾਅਦ 4 ਦਿਨ ਦੀ ਹੋਰ ਰਿਮਾਂਡ ਤੇ ਉਸ ਨੂੰ ਲੈ ਕੇ ਕਸ਼ਮੀਰ, ਜੰਮੂ ਜਾਇਆ ਗਿਆ, ਹਿਮਾਚਲ ਜਾਇਆ ਗਿਆ, ਜਿੱਥੇ ਉਸ ਦੀ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਦੀ ਬੇਨਾਮੀਆਂ ਪ੍ਰਾਪਰਟੀਆਂ। ਪਰ ਇਹ ਸਾਰਾ ਕੁਝ ਪੁਲਿਸ ਨੇ ਕਿਵੇਂ ਮਨਾਇਆ, ਇਸ ਦੇ ਬਾਰੇ ਵੱਡੀ ਖਬਰ ਨਿਕਲ ਕੇ ਬਾਹਰ ਸਾਹਮਣੇ ਆਈ ਹੈ। ਤੁਹਾਨੂੰ ਪਤਾ ਹੀ ਹੈ ਕਿ ਜਦੋਂ ਬੰਦਾ ਪੁਲਿਸ ਕਸਟਡੀ ਦੇ ਵਿੱਚ ਹੁੰਦਾ ਤੇ ਉਸ ਨੂੰ ਕਿਸ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ। ਜਿਹੜੀ ਬੇਨਾਮੀ ਪ੍ਰਾਪਰਟੀ ਆ, ਉਹ ਸ਼ੋਅ ਤਾਂ ਨਹੀਂ ਹੋ ਰਹੀ, ਉਹ ਕਿਸ ਤਰ੍ਹਾਂ ਦੇ ਨਾਲ ਮਨਾਈ ਹੋਵੇਗੀ, ਕਿਉਂਕਿ ਭਗਵੰਤ ਮਾਨ ਸਖਤ ਰੁਖ ਅਪਣਾਏ ਹੋਏ ਆ ਵਿਕਰਮਜੀਤ ਸਿੰਘ majithia ਦੇ ਉੱਤੇ। ਹਾਲਾਂਕਿ ਇਸ ਕੇਸ ਦੇ ਵਿੱਚੋਂ ਕੀ ਨਿਕਲਦਾ ਹੈ, ਬਾਅਦ ਦੇ ਵਿੱਚ ਪਤਾ ਲੱਗੇਗਾ, ਪਰ ਤੁਹਾਨੂੰ ਪਤਾ ਹੀ ਹੋਵੇਗਾ ਜਦੋਂ 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ ਤੇ ਭਾਰਤਿੰਦਰ ਚਾਹਲ ਜਿਹੜਾ ਬਹੁਤ ਤਾਕਤਵਰ ਸੀ, ਜਿਸ ਦੀਆਂ ਮਨਮਾਨੀਆਂ ਚੱਲਦੀਆਂ ਸੀ, ਉਸਨੇ ਆਪਣੇ ਅਨੁਸਾਰ ਕੇਸ ਦਰਜ ਕਰਾਏ ਸੀ ਸੁਖਬੀਰ ਸਿੰਘ badal ਤੇ। ਤੇ ਬਾਅਦ 'ਚ ਜਦੋਂ 7 ਚ badal ਸਾਹਿਬ ਆਏ ਸੀ, ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਭਾਰਤਿੰਦਰ ਚਾਹਲ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਗਿਆ ਸੀ, ਜਦੋਂ ਉਸ ਨੂੰ ਵਿਜੀਲੈਂਸ ਨੇ ਉੱਤੇ ਉਸ ਨੂੰ ਟੌਰਚਰ ਕੀਤਾ ਗਿਆ, ਪੁੱਛ ਪੜਤਾਲ ਕੀਤੀ ਜਾ ਰਹੀ ਸੀ ਤੇ ਉਸ ਨੂੰ ਬੋਰੀ ਦੇ ਵਿੱਚ ਪਾ ਦਿੱਤਾ ਗਿਆ ਸੀ। ਤੇ ਬਾਅਦ ਦੇ ਵਿੱਚ ਆ ਕੇ ਭਾਰਤਿੰਦਰ ਚਾਹਲ ਕਹਿੰਦਾ ਸੀ ਕਿ ਉਸ ਨੂੰ ਇਦੂ ਤਾਂ ਫਾਹੇ ਲਾ ਦਿਓ। ਹੁਣ ਅਜਿਹਾ ਹੀ ਤਰੀਕਾ, ਉਸ ਨੂੰ ਸਖਤ ਤਰੀਕੇ ਦੇ ਨਾਲ ਇਨਵੈਸਟੀਗੇਟ ਕੀਤਾ ਜਾ ਰਿਹਾ ਮਜੀਠੀਏ ਨੂੰ। ਪਰ ਵੇਖੋ ਵਿੱਚੋਂ ਕੇਸ ਦੇ ਕੀ ਨਿਕਲ।